ਸਮੂਹ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਇਹਨਾਂ ਦਿਨਾਂ ਦੇ ਵਿੱਚ ਹਰ ਪਾਰਟੀ ਦਾ ਜਿਹੜਾ ਲੀਡਰ ਬੁਖਲਾਹਟ ਦੇ ਵਿੱਚ ਹੈ, ਉਹ ਕਾਰਨ ਕੀ ਹੈ? ਤੁਹਾਡੇ ਕਰਕੇ ਹੈ। ਉਹਨਾਂ ਨੂੰ ਪਤਾ ਲੱਗ ਚੁੱਕਾ ਹੈ ਕਿ ਇੱਕ ਵਨ ਸਾਈਡਡ ਫੈਸਲਾ ਹੋ ਚੁੱਕਾ ਹੈ। ਕੱਲ ਕਾਂਗਰਸ ਦਾ ਜਿਹੜਾ ਪ੍ਰਧਾਨ ਹੈ, ਉਹ ਕਹਿ ਰਿਹਾ ਸੀ ਕਿ ਸਾਡਾ ਜਿਹੜਾ ਮੁਕਾਬਲਾ ਇੱਕ ਜੇਲ੍ਹ 'ਚ ਬੰਦਾ ਬੈਠਾ ਉਹਦੇ ਨਾਲ ਹੈ। ਦੇਖੋ, ਉਹਦੇ ਮੂੰਹ 'ਚੋਂ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਂ ਨਹੀਂ ਨਿਕਲ ਰਿਹਾ। ਇੱਥੋਂ ਤੀਕਰ ਇਹਨਾਂ ਲੋਕਾਂ ਨੂੰ ਨਫ਼ਰਤ ਹੈ। ਉਹ ਕਹਿੰਦੇ ਨੇ ਕਿ ਜੇ ਰਾਜ ਕਰਨਾ ਹੈ ਤਾਂ ਸਾਨੂੰ ਹੀ ਕਰਨਾ ਆਉਂਦਾ, ਸਾਡੇ ਘਰਾਂ 'ਚ ਰਹਿਣਾ ਚਾਹੀਦਾ ਹੈ। ਇਹੋ ਜਿਹੇ ਕਰੈਕਟਰ ਨੂੰ ਤੁਸੀਂ ਕੀ ਕਹੋਗੇ? ਉਹ ਨਹੀਂ ਚਾਹੁੰਦੇ ਕੋਈ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿੱਖ ਹੈ ਜਿਹੜਾ ਉਹ ਪਾਰਲੀਮੈਂਟ ਜਾਵੇ। ਸੋ ਬੜੀ ਇੱਕ ਸੋਚਣ ਵਾਲੀ ਚੀਜ਼ ਹੈ ਕਿ ਜਿਹੜੇ ਬੰਦਿਆਂ ਦੇ ਮੂੰਹ 'ਚੋਂ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਂ ਨਹੀਂ ਨਿਕਲਦਾ, ਉਹ ਬੰਦੇ ਉਸ ਚਿਹਰੇ ਨੂੰ ਪਾਰਲੀਮੈਂਟ 'ਚ ਕਿਵੇਂ ਬਰਦਾਸ਼ਤ ਕਰਨਗੇ? ਦੂਸਰਾ, ਇਸੇ ਤਰ੍ਹਾਂ ਅਕਾਲੀ ਦਲ ਦਾ ਪ੍ਰਧਾਨ, ਇਹ ਕੋਈ ਬੜੀ ਸੰਗ ਵਾਲੀ ਗੱਲ ਹੈ, ਉਹ ਅਕਾਲੀ ਦਲ ਦਾ ਪ੍ਰਧਾਨ ਸ਼ਰੇਆਮ ਇੱਕ ਤਰ੍ਹਾਂ ਦੀਆਂ ਧਮਕੀਆਂ, ਇਸ ਤਰ੍ਹਾਂ ਦੇ ਲਫ਼ਜ਼ ਵਰਤਣੇ, ਕੀ ਉਹ ਸ਼ੋਭਦੇ ਨੇ? ਕੀ ਉਹ ਚੰਗੇ ਲੱਗਦੇ ਨੇ? ਮੇਰੇ ਦੇਖਣ ਦੇ ਵਿੱਚ ਇਹੋ ਜਿਹੇ ਲੋਕਾਂ ਨੂੰ ਹੁਣ ਟਾਈਮ ਹੈ ਜਿਹੜਾ ਪਾਸੇ ਕਰਨ ਦਾ। ਜਿਹੜੇ ਪ੍ਰਧਾਨ ਨੂੰ ਇਹ ਹੀ ਨਹੀਂ ਪਤਾ ਕਿ ਸਿੱਖ ਇਤਿਹਾਸ ਦੇ ਅੰਦਰ ਕਿਹੜੀ ਕੁਰਬਾਨੀ ਕਿੱਥੇ ਹੋਈ ਹੈ, ਉਸ ਨੂੰ ਅਸੀਂ ਪੰਥ ਦਾ ਪ੍ਰਧਾਨ ਬਣਾ ਦਿੱਤਾ। ਸਾਡੇ ਪੰਥ ਦੇ ਪ੍ਰਧਾਨ ਉਹ ਚਾਹੀਦੇ ਨੇ ਜਿਨ੍ਹਾਂ ਨੂੰ ਪੰਜਾਬ ਦੀ ਹਿਸਟਰੀ ਬਾਰੇ ਪਤਾ ਹੋਵੇ, ਪੰਜਾਬ ਦੇ ਕਲਚਰ ਬਾਰੇ ਪਤਾ ਹੋਵੇ, ਪਰ ਇਹਨਾਂ ਲੋਕਾਂ ਨੂੰ ਕੁਝ ਨਹੀਂ ਪਤਾ। ਸੋ ਮੇਰੀ ਇਹ ਬੇਨਤੀ ਹੈ ਕਿ ਭਾਈ ਅੰਮ੍ਰਿਤਪਾਲ ਨੂੰ 1 ਤਰੀਕ ਨੂੰ ਜਿਹੜਾ ਉਹਨਾਂ ਨੂੰ ਚੋਣ ਨਿਸ਼ਾਨ ਮਿਲਿਆ ਹੈ, ਮਾਈਕ ਮਿਲਿਆ ਹੈ, ਉਹਦੇ ਤੇ ਆਪਾਂ ਨੂੰ ਮੋਹਰ ਲਾਉਣੀ ਚਾਹੀਦੀ ਹੈ। ਬਾਕੀ ਮੈਂ ਬੀਬੀ ਖਾਲੜਾ ਦਾ ਬੜਾ ਧੰਨਵਾਦ ਕਰੂੰਗਾ, ਸਰਦਾਰ ਸਿਮਰਜੀਤ ਸਿੰਘ ਮਾਨ ਦਾ ਬੜਾ ਧੰਨਵਾਦ ਕਰੂੰਗਾ, ਜਿਨ੍ਹਾਂ ਨੇ ਮੌਕਾ ਦੇਖਿਆ ਕਿ ਵਾਕਿਆ ਸਿੱਖਾਂ ਨੂੰ ਅੱਜ ਇਕੱਠੇ ਹੋਣ ਦੀ ਲੋੜ ਹੈ। ਇਹ ਵੀ ਦੂਜੇ ਲੀਡਰਾਂ ਕੋਲ ਖਲੋ ਸਕਦੇ ਸੀ, ਪਰ ਇਹਨਾਂ ਨੇ ਬਹੁਤ ਵਧੀਆ ਫੈਸਲਾ ਲਿਆ ਹੈ। ਕੁਝ ਫੈਸਲੇ ਹੁੰਦੇ ਨੇ ਜਿਹੜੇ ਆਪਦੇ ਮੌਕੇ ਤੇ ਆਪਦੀ ਕੌਮ ਦੇ ਲਈ ਬਹੁਤ ਜ਼ਰੂਰੀ ਹੁੰਦੇ ਨੇ। ਹਰ ਥਾਂ ਤੇ ਕੁਰਸੀ ਜ਼ਰੂਰੀ ਨਹੀਂ ਹੁੰਦੀ। ਸੋ ਬਹੁਤ ਧੰਨਵਾਦ ਇਹਨਾਂ ਦਾ। ਮੈਂ ਲੋਕਾਂ ਨੂੰ ਵੀ ਇਹੀ ਅਪੀਲ ਕਰੂੰਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਆਹ ਮੌਕਾ ਦਿਓ, ਜਿਹੜਾ ਨਾਲੇ ਧਰਮ ਪ੍ਰਚਾਰ ਕਰਨ ਤੇ ਨਾਲੇ ਆਪਦੀ ਸਿਆਸਤ ਦੇ ਵਿੱਚ ਆਪਦੇ ਇਲਾਕੇ ਨੂੰ ਉੱਪਰ ਚੁੱਕ ਕੇ ਲਿਜਾਣ। ਇੰਨਾ ਮੈਂ ਕਹਿੰਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।